ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੀ ਆ, ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਲੋਕਾਂ ਨੂੰ, ਸਮੁੱਚੀ ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੀ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਅਲੋਟਡ ਪਾਣੀ ਆ, ਜਿਹੜਾ ਬਣਦਾ ਪਾਣੀ ਆ, ਜਿਹੜਾ ਹਰਿਆਣਾ ਦਾ ਬਣਦਾਗਾ, ਜਿਹੜਾ ਰਾਜਸਥਾਨ ਦਾ ਬਣਦਾਗਾ, ਜਿਹੜਾ ਕਿ ਉਹਨਾਂ ਨੇ ਇੱਕੀ ਮਈ ਤੋਂ ਪਹਿਲਾਂ ਪਹਿਲਾਂ ਵਰਤਣਾ ਸੀਗਾ, ਇੱਕੀ ਮਈ ਤੋਂ ਪਹਿਲਾਂ ਪਹਿਲਾਂ ਜਿਹੜਾ ਯੂਜ਼ ਕਰਨਾ ਸੀਗਾ, ਉਹ ਆਲਰੇਡੀ ਜਿਹੜਾ ਉਹ ਆਪਣਾ ਲੈ ਚੁੱਕੇ ਨੇਗੇ। ਚਾਹੇ ਉਹ ਹਰਿਆਣਾ ਗਾ, ਚਾਹੇ ਉਹ ਰਾਜਸਥਾਨ ਆ, ਦੋਨੇ ਸਟੇਟ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਬਣਦਾ ਪਾਣੀ ਆ, ਉਹ ਆਪਣਾ ਆਲਰੇਡੀ ਉਹਨਾਂ ਨੇ ਯੂਜ਼ ਕਰ ਲਿਆ, ਉਹਨਾਂ ਨੇ ਆਲਰੇਡੀ ਆਪਣਾ ਵਰਤ ਲਿਆ। ਜੇ ਮੈਂ ਰਾਜਸਥਾਨ ਦੀ ਗੱਲ ਕਰਾਂ, ਰਾਜਸਥਾਨ ਨੂੰ ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ ਐਮਏਐਫ ਪਾਣੀ, ਪੰਜਾਬ ਨੂੰ ਪੰਜ ਹਜ਼ਾਰ ਪੰਜ ਸੌ ਬਾਰਾਂ ਐਮਏਐਫ ਪਾਣੀ, ਹਰਿਆਣਾ ਨੂੰ ਦੋ ਹਜ਼ਾਰ ਨੌ ਸੌ ਸਤਾਸੀ ਐਮਏਐਫ ਪਾਣੀ। ਇਹ ਪਾਣੀ ਜਿਹੜਾ ਵੀਹ ਸੌ ਤੇਈ ਚੌਵੀ ਦਾ ਸ਼ੇਅਰ ਆ, ਇਹ ਸ਼ੇਅਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਬਣਦਾ, ਡੈਮ ਚੋਂ ਬਣਦਾ ਪਾਣੀ ਆ, ਉਹ ਇਸ ਤਰ੍ਹਾਂ ਵੰਡਿਆ ਹੋਇਆ ਹੈਗਾ। ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ ਸ਼ੇਅਰ ਜਿਹੜਾ ਹੈਗਾ ਪਾਣੀ ਦਾ ਰਾਜਸਥਾਨ ਨੂੰ ਅਲੋਟਡ ਆ, ਪਰ ਹੁਣ ਤੱਕ ਕਿੰਨਾ ਯੂਜ਼ ਕਰ ਲਿਆ ਉਹਨਾਂ ਨੇ? ਸੈਂਤੀ ਸੌ ਅਠੱਤੀ ਐਮਏਐਫ, ਯਾਨੀ ਕਿ ਆਪਣਾ ਪਾਣੀ ਉਹਨਾਂ ਨੇ ਇੱਕ ਸੌ ਦਸ ਪਰਸੈਂਟ, ਯਾਨੀ ਕਿ ਦਸ ਪਰਸੈਂਟ, ਦਸ ਪਰਸੈਂਟ ਐਕਸਟਰਾ ਪਾਣੀ ਜਿਹੜਾ ਉਹ ਰਾਜਸਥਾਨ ਨੇ ਯੂਜ਼ ਕਰ ਲਿਆ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੇ ਪੰਜ ਹਜ਼ਾਰ ਪੰਜ ਸੌ ਬਾਰਾਂ ਐਮਏਐਫ ਪਾਣੀ ਜਿਹੜਾ ਪੰਜਾਬ ਨੂੰ ਅਲੋਟਡ ਆ, ਔਰ ਉਹਦੇ ਵਿੱਚੋਂ ਪੰਜਾਬ ਨੇ ਚਾਰ ਹਜ਼ਾਰ ਨੌ ਸੌ ਪੱਚੀ, ਉਣੰਜਾ ਸੌ ਪੱਚੀ ਐਮਏਐਫ ਪਾਣੀ ਜਿਹੜਾ ਉਹ ਪੰਜਾਬ ਨੇ ਯੂਜ਼ ਕਰ ਲਿਆ, ਯਾਨੀ ਪੰਜਾਬ ਨੇ ਉਨਾਨਵੇਂ, ਉਨਾਨਵੇਂ ਪਰਸੈਂਟ ਪਾਣੀ ਜਿਹੜਾ ਉਹ ਪੰਜਾਬ ਨੇ ਆਪਣਾ ਵਰਤ ਲਿਆ, ਯਾਨੀ ਕਿ ਹਜੇ ਵੀ ਪੰਜਾਬ ਦਾ ਗਿਆਰਾਂ ਫੀਸਦੀ ਪਾਣੀ ਅਸੀਂ ਵਰਤਣਾਗਾ। ਇੱਕੀ ਮਈ ਤੱਕ, ਇੱਕੀ ਮਈ ਤੱਕ ਅਸੀਂ ਗਿਆਰਾਂ ਫੀਸਦੀ ਪਾਣੀ ਜਿਹੜਾ ਆਪਣਾ ਪੰਜਾਬ ਹੋਰ ਵਰਤ ਸਕਦਾਗਾ ਡੈਮ ਦੇ ਅੰਦਰੋਂ। ਔਰ ਜੇ ਮੈਂ ਹਰਿਆਣਾ ਦੀ ਗੱਲ ਕਰਾਂ, ਸਾਡੇ ਗੁਆਂਢੀ ਸਟੇਟ ਦੀ ਗੱਲ ਕਰੀਏ, ਉਹਨਾਂ ਨੂੰ ਅਲੋਟਡ ਪਾਣੀ ਜਿਹੜਾਗਾ ਉਹ ਦੋ ਹਜ਼ਾਰ ਨੌ ਸੌ ਸਤਾਸੀ ਆ, ਦੋ ਹਜ਼ਾਰ ਨੌ ਸੌ ਸਤਾਸੀ ਐਮਏਐਫ ਪਾਣੀ, ਐਮਏਐਫ ਪਾਣੀ ਜਿਹੜਾ ਉਹਨਾਂ ਨੂੰ ਅਲੋਟਡ ਆ, ਉਹਨਾਂ ਨੇ ਕਿੰਨਾ ਵਰਤ ਲਿਆ ਹੁਣ ਤੱਕ? ਤਿੰਨ ਹਜ਼ਾਰ ਇਕਾਨਵੇਂ ਐਮਏਐਫ। ਹਰਿਆਣਾ ਨੇ ਤਿੰਨ ਹਜ਼ਾਰ ਇਕਾਨਵੇਂ ਐਮਏਐਫ ਪਾਣੀ ਜਿਹੜਾ ਉਹ ਯੂਜ਼ ਕਰ ਲਿਆ, ਯਾਨੀ ਕਿ ਇੱਕ ਸੌ ਤਿੰਨ ਫੀਸਦੀ, ਸੌ ਪਰਸੈਂਟ ਅਸੀਂ ਪਾਣੀ, ਸੌ ਪਰਸੈਂਟ ਅਸੀਂ ਪਾਣੀ ਜਿਹੜਾ ਬਣਦਾ ਪਾਣੀ ਆ, ਬਣਦਾ ਹਿੱਸਾ, ਉਹ ਹਰਿਆਣਾ ਨੂੰ ਦੇ ਚੁੱਕੇ ਆ। ਸੌ ਪਰਸੈਂਟ ਪਾਣੀ ਵਰਤਣ ਤੋਂ ਬਾਅਦ ਵੀ ਤਿੰਨ ਫੀਸਦੀ ਪਾਣੀ ਬਤੌਰ ਛੋਟਾ ਭਰਾ ਹਰਿਆਣਾ ਨੂੰ ਅਸੀਂ ਦੇ ਚੁੱਕੇ ਹਾਂ। ਯਾਨੀ ਜਿਹੜਾ ਪਾਣੀ ਉਹਨਾਂ ਨੂੰ ਅਲਾਟ ਆ, ਰਾਜਸਥਾਨ ਨੂੰ ਦਸ ਫੀਸਦੀ ਔਰ ਹਰਿਆਣਾ ਨੂੰ ਤਿੰਨ ਫੀਸਦੀ ਜਿਹੜਾ ਅਸੀਂ ਪਾਣੀ ਆ ਉਹ ਅਸੀਂ ਦੇ ਚੁੱਕੇ ਆ, ਜਦਕਿ ਸਾਡਾ ਪਾਣੀ ਜਿਹੜਾ ਉਹ ਹੁਣ ਤੱਕ ਬਚਦਾ ਕਿੰਨਾ ਗਾ? ਗਿਆਰਾਂ ਫੀਸਦੀ ਪੰਜਾਬ ਦਾ ਪਾਣੀ ਆ।